ਗੁਰੂ ਸਾਹਿਬਾਨ ਦੇ ਸ਼ਤਾਬਦੀ ਦਿਹਾੜਿਆਂ ਨੂੰ ਮੁੱਖ ਰੱਖਦੇ ਹੋਏ ਸੰਗਤ ਦੇ ਰੂਪ ਵਿੱਚ ਇਕੱਤਰ ਹੋਏ ਹਾਂ। ਗੁਰੂ ਸਾਹਿਬਾਨ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਫਤਿਹ ਨਾਲ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਸਨਮੁਖ ਗੁਰੂ ਰਾਮਦਾਸ ਜੀ ਦੀ ਵਡਿਆਈ ਨੂੰ ਲੈ ਕੇ ਇੱਕ ਕਵਿਤਾ ਲੈ ਕੇ ਪੇਸ਼ ਹੋਈ ਹਾਂ, ਜਿਸ ਦਾ ਵਿਸ਼ਾ ਹੈ ਗੁਰੂ ਰਾਮਦਾਸ ਜੀ ਦੀ ਪੈਂਤੀ। ਊੜਾ ਉਮਰ ਸੀ ਸੱਤ ਕੁ ਸਾਲ ਉਦੋਂ, ਬਾਲਕ ਜੇਠਾ ਜਦ ਐੜਾ ਅਨਾਥ ਹੋਇਆ। ਈੜੀ ਇਹੋ ਜਿਹੀ ਪਈ ਸੀ ਆਣ ਸਿਰ ਤੇ, ਕੋਈ ਖੜਾ ਨਾ ਉਸ ਦੇ ਸੱਸਾ ਸਾਥ ਹੋਇਆ। ਹਾਹਾ ਹਟ ਗਏ ਪਿੱਛੇ ਲਾਹੌਰ ਵਾਲੇ, ਕੱਕਾ ਕਿਸੇ ਨਾ ਬਲ ਨੂੰ ਗਲ ਲਾਇਆ। ਖੱਖਾ ਖਾਣੇ ਸੀ ਆਪਣੇ ਕਰਮ ਉਹਨੇ, ਬਿਰਧ ਨਾਨੀ ਨਾਲ ਬਾਸਰ ਕੇ ਪਿੰਡ ਆਇਆ। ਗੱਗਾ ਗੁਰਬਤ ਦਾ ਜੀਣਾ ਵੀ ਕੀ ਜੀਣਾ, ਘੱਗਾ ਘਰ ਵਿੱਚ ਖਾਣ ਨੂੰ ਸ਼ੈ ਕੋਈ ਨਾ। ਨੰਨਾ ਘੁੰਗਣੀਆਂ ਵੇਚਦਾ ਬਾਲ ਜੇਠਾ, ਕਿਰਤ ਕਰਦਿਆਂ ਜੇਠੇ ਨੂੰ ਭੈ ਕੋਈ ਨਾ। ਚੱਚਾ ਚਿੱਤ ਵਿੱਚ ਆਇਆ ਅਮਰਦਾਸ ਜੀ ਦੇ, ਸੋਹਣੇ ਬਾਲ ਤੂੰ ਦੁੱਖਾਂ ਤੋਂ ਦੂਰ ਲੈ ਜਾ।
ਨਾਲੇ ਆਪਣੇ ਨਗਰ ਖਡੂਰ ਲੈ ਜਾ।
ਛੱਛਾ ਛੇ ਜੱਜਾ ਜਿਸ ਥਾਂ ਸੱਚੀ ਟਕਸਾਲ ਅੰਦਰ, ਘਾੜਤ ਬਹੁਤ ਅਨੂਪ ਸੀ ਘੜੀ ਜਾਂਦੀ। ਝੱਝਾ ਝਰਨੇ ਪ੍ਰੇਮ ਦੇ ਫੁੱਟਦੇ ਸੀ, ਸੱਚੀ ਸਿਫਤ ਦੀ ਲਾਈ ਸੀ ਝੜੀ ਜਾਂਦੀ। ਨੱਨਾ ਘੁੰਗਣੀਆਂ ਬਖਸ਼ ਕੇ ਗੁਰੂ ਜਿੱਥੇ, ਮਾਲਕ ਕਰ ਦਿੰਦੇ ਅਰਸ਼ੀ ਖਜ਼ਾਨਿਆਂ ਦਾ। ਟੈਂਕਾ ਤੋਲ ਕੇ ਵੇਖ ਲਈਂ ਕੁੱਲ ਦੁਨੀਆ, ਇਹੋ ਥਾਂ ਹੈ ਰੱਬੀ ਦੀਵਾਨੀਆਂ ਦਾ। ਠੱਠਾ ਠੋਰ ਉਹ ਜੇਠੇ ਨੂੰ ਲੱਭ ਗਈ ਸੀ, ਠਾਠਾਂ ਮਾਰਦਾ ਰੱਬੀ ਪ੍ਰੇਮ ਜਿੱਥੇ। ਡੱਡਾ ਡੋਲਣੋਂ ਡੋਲਦੇ ਹਟ ਜਾਂਦੇ, ਸਾਰੇ ਸੁੱਖ ਕਲਿਆਣ ਦੇ ਖੇਮ ਜਿੱਥੇ।
ਹਾਂ, ਅਸੀਂ ਸ਼ੇਅਰ ਕਰਦੇ।
ਡੱਡਾ ਢੋਣੀ ਸੀ ਗਾਗਰ ਅਮਰਦਾਸ ਜੀ ਨੇ, ਗਾਗਰ ਢੋਂਦਿਆਂ ਗੁਰੂ ਅਮਰਦਾਸ ਬਣ ਗਏ।
ਮੈਂ।
ਨਾਣਾ ਜਾਂਦੀ ਦੁਨੀਆ ਢੋਈ ਟੋਕਰੀ ਜਾਂ, ਭਾਈ ਜੇਠਾ ਜੀ ਗੁਰੂ ਰਾਮਦਾਸ ਬਣ ਗਏ। ਤੱਤਾ ਤੇਰਿਆ ਦਾਤਿਆ ਤੂੰ ਜਾਣੇ, ਥੱਥਾ ਥਾਪਿਆ ਸੋਢੀ ਸੁਲਤਾਨ ਜੇਠਾ। ਦੱਦਾ ਦਰ ਤੇ ਬਾਦਸ਼ਾਹ ਝੁਕਣ ਆ ਕੇ, ਧੱਦਾ ਧਿਆਉਂਦਾ ਹੈ ਕੁੱਲ ਜਹਾਨ ਜੇਠਾ। ਨੰਨਾ ਨਿਮਰਤਾ ਅਤੇ ਨਿਰਮਾਨਤਾ ਦਾ, ਪੱਪਾ ਪ੍ਰੇਮ ਦਾ ਬਾਦਸ਼ਾਹ ਰੂਪ ਹੋ ਗਏ। ਫੱਫਾ ਫੁਰਿਆ ਜਾਂ ਅੰਦਰੋਂ ਸ਼ਬਦ ਰੱਬੀ, ਬੱਬਾ ਬਾਣੀ ਦਾ ਆਪ ਸਰੂਪ ਹੋ ਗਏ। ਭੱਬਾ ਭਰੇ ਭੰਡਾਰ ਹੁਣ ਮੁੱਕਦੇ ਨਹੀਂ, ਸਾਰੀ ਦੁਨੀਆ ਵੀ ਆਣ ਕੇ ਛਕੇ ਭਾਵੇਂ। ਮੰਮਾ ਮੁੱਲ ਹੈ ਪੈਂਦਾ ਭੈ ਭਾਵਨੀ ਦਾ, ਭੇਟਾ ਹੀਰੇ ਜਾਂ ਹੁਣ ਫਿਰ ਟਕੇ ਭਾਵੇਂ। ਜਈਆ ਜਮਾ ਦੀ ਉੱਥੋਂ ਤੱਕ ਪਹੁੰਚ ਕੋਈ ਨਾ, ਰਾਰਾ ਰੰਗੀਆਂ ਰੂਹਾਂ ਪਿਆਰ ਅੰਦਰ। ਲੱਲਾ ਲੱਗਦਾ ਸਮਾਂ ਖਲੋ ਗਿਆ ਏ, ਚੌਥੇ ਗੁਰਾਂ ਦੇ ਸੋਹਣੇ ਦਰਬਾਰ ਅੰਦਰ। ਵਾਵਾ ਵੱਖਰੀ ਜੱਗ ਤੋਂ ਰੀਤ ਇੱਥੇ, ਤਰ ਕੇ ਡੁੱਬੀ ਦਾ ਡੁੱਬ ਕੇ ਤਰੀਦਾ ਏ। ਰਾੜਾ ਪੌੜੀਆਂ ਚੜ੍ਹ ਇੱਕੀਸ ਹੋ ਕੇ, ਰਟੌਲ ਜਿਉਣ ਦੇ ਲਈ ਪਹਿਲਾਂ ਮਰੀਦਾ ਏ। ਰਟੌਲ ਜਿਉਣ ਦੇ ਲਈ ਪਹਿਲਾਂ ਮਰੀਦਾ ਏ। ਸੋ ਇੰਨੀਆਂ ਹੀ ਗੁਰਮਤਿ ਦੀਆਂ ਵਿਚਾਰਾਂ ਕਰਦਿਆਂ, ਗੁਰੂ ਸਾਹਿਬਾਂ ਦੀ ਵਡਿਆਈ ਕਰਦਿਆਂ ਬੇਅੰਤ ਹੀ ਭੁੱਲਾਂ ਹੋ ਜਾਂਦੀਆਂ ਹਨ। ਆਪ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਨੇ, ਬਖਸ਼ ਲੈਣਾ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।